ਹਰਮੀਤ ਸਿੰਘ ਕਾਲਕਾ ਸਾਡੇ ਨਾਲ ਜੁੜ ਗਏ ਨੇ। ਕਾਲਕਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਸਾਹਿਬ ਕਮਾਲ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਕ ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ।
ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀਆਂ ਸਮੂਹ ਸੰਗਤਾਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ। ਅੱਜ ਇਹ ਨਗਰ ਕੀਰਤਨ ਜਿਹੜਾ ਮਹਾਨ ਨਗਰ ਕੀਰਤਨ ਹੈ, ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਚਾਲੇ ਪਾ ਕੇ ਹਰੀ ਨਗਰ ਤੱਕ ਜਾਣਾ ਹੈ। ਪੂਰੀ ਵੈਸਟ ਦਿੱਲੀ ਜਿਹੜੀ ਹੈ ਛੋ ਕੇ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿੱਥੇ ਸੰਗਤ ਇੱਥੇ ਪਹੁੰਚੀ ਹੈ, ਇਸ ਗੱਲ ਦਾ ਪ੍ਰਤੀਕ ਹੈ ਕਿ ਗੁਰੂ ਸਾਹਿਬ ਦਾ ਇਹ ਖਾਲਸਾ ਪੰਥ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਔਰ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲ ਰਿਹਾ ਕਿ ਜਿਸ ਤਰੀਕੇ ਦੇ ਨਾਲ ਸ਼ਹੀਦੀਆਂ ਦੇ ਦਿਹਾੜੇ ਚੱਲ ਰਹੇ, ਸਾਹਿਬਜ਼ਾਦਿਆਂ ਦੀ ਸ਼ਹੀਦੀਆਂ ਦੇ ਦਿਹਾੜੇ, ਉਹਦੇ ਵਿੱਚ ਵੀ ਅਗਰ ਨਗਰ ਕੀਰਤਨ ਆਇਆ ਤੇ ਗੁਰੂ ਦਾ ਇਹ ਭਾਣਾ, ਗੁਰੂ ਦੀ ਇਹ ਆਪਣੀ ਉਸਤਤ, ਗੁਰੂ ਦੀ ਆਪਣੀ ਕਿਰਪਾ ਕਿ ਇਹ ਸਾਰੇ ਦਿਹਾੜੇ ਭਾਵੇਂ ਰਾਤ ਅਸੀਂ ਗਮੀ ਦੇ ਜਿਹੜੇ ਅਸੀਂ ਗਮੀ ਤੇ ਨਹੀਂ ਕਹਿ ਸਕਦੇ, ਮਗਰ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤਾਂ ਦੇ ਦਿਨ ਮਨਾਉਂਦੇ ਹੋਏ ਰਾਤ ਕੀਰਤਨ ਕੀਤਾ। ਹੁਣ ਗੁਰੂ ਦੇ ਜਸ ਗਾਇਨ ਕਰਦੇ ਹੋਏ ਜਿਹੜੇ ਕੀਰਤਨ ਕਰ ਰਹੇ ਆ, ਸੋ ਵਡਭਾਗੀ ਸੰਗਤ ਕਿ ਗੁਰੂ ਦੇ ਦੱਸੇ ਮਾਰਗ ਤੇ ਚੱਲਦੀ ਹੋਈ ਆਪਣਾ ਜੀਵਨ ਬਤੀਤ ਕਰ ਰਹੀ ਹੈ। ਸੋ ਮੈਂ ਸਮੁੱਚੀ ਆਈ ਹੋਈ ਸੰਗਤ ਨੂੰ ਔਰ ਦੂਰ ਦੁਰਾਡਿਆਂ ਬੈਠਿਆਂ ਸੰਗਤਾਂ ਨੂੰ ਗੁਰੂ ਸਾਹਿਬ ਦੇ ਇਸ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ।
ਕਿਹੜਾ ਰੂਟ ਰਹਿਣ ਵਾਲਾ ਹੈ ਨਗਰ ਕੀਰਤਨ ਦਾ?
ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਤਾਲ ਕਟੋਰਾ ਹੁੰਦੇ ਰਜਿੰਦਰ ਨਗਰ, ਪਟੇਲ ਨਗਰ, ਮੋਤੀ ਨਗਰ, ਫਿਰ ਕੀਰਤੀ ਨਗਰ, ਰਜੌਰੀ ਗਾਰਡਨ ਤੋਂ ਹੁੰਦਾ ਹੋਇਆ ਜਿਹੜੀ ਤਿਲਕ ਨਗਰ, ਫਤਿਹ ਨਗਰ ਹੁੰਦਾ ਹੋਇਆ ਹਰੀ ਨਗਰ ਦੀ ਸਮਾਪਤੀ ਹੋਣੀ।
ਸਾਡੇ ਨਾਲ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਨਰਲ ਸਕੱਤਰ ਜਗਦੀਪ ਸਿੰਘ ਕਾਹਲੋਂ ਵੀ ਜੁੜ ਗਏ ਨੇ। ਕਾਹਲੋਂ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਹਲੋਂ ਸਾਹਿਬ, ਮਹਾਨ ਨਗਰ ਕੀਰਤਨ ਸਜਾਇਆ ਜਾ ਰਿਹਾ ਹੈ, ਆਰੰਭਤਾ ਹੋਈ ਹੈ।
ਸਾਹਿਬੇ ਕਮਾਲ ਸਰਬੰਸਦਾਨੀ ਦਸਮ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਮਨਾਉਂਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਹ ਮਹਾਨ ਨਗਰ ਕੀਰਤਨ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਆਰੰਭ ਹੋਇਆ ਹੈ। ਅਲੱਗ-ਅਲੱਗ ਹਲਕਿਆਂ ਦੇ ਵਿੱਚੋਂ ਪੱਛਮੀ ਦਿੱਲੀ ਦੇ ਹੁੰਦਿਆਂ ਹੋਇਆ ਦੇਰ ਸ਼ਾਮ ਨੂੰ ਫਤਿਹ ਨਗਰ ਜੇਲ੍ਹ ਰੋਡ ਦੇ ਉੱਤੇ ਸਮਾਪਤੀ ਹੋਏਗੀ। ਇਸ ਨਗਰ ਕੀਰਤਨ ਦੇ ਵਿੱਚ ਜਿੱਥੇ ਸਕੂਲੀ ਬੱਚੇ, ਬੈਂਡ ਵਾਜੇ, ਗੱਤਕੇ ਦੀਆਂ ਟੀਮਾਂ, ਝਾੜੂ ਜਥੇ ਦੀ ਸੇਵਾ, ਸੰਗਤਾਂ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੋ ਰਹੀਆਂ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਸਮੂਹ ਸੰਗਤ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀ ਕਲਾ ਹੋਵੇ, ਕੌਮ ਅਤੇ ਪੰਥ ਦੀ ਚੜ੍ਹਦੀ ਕਲਾ ਹੋਵੇ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੱਲੋਂ ਦੱਸੇ ਹੋਏ, ਬਖਸ਼ੇ ਹੋਏ ਮਾਰਗ ਦੇ ਉੱਤੇ ਅਸੀਂ ਚੱਲੀਏ ਅਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਕੈਮਰਾਮੈਨ ਵਿਕਰਮ ਡੋਗਰਾ ਦੇ ਨਾਲ ਹਰਪ੍ਰੀਤ ਸਿੰਘ, GTC news, Delhi.